ਕੋਈ ਸ਼ੱਕ ਨਹੀਂ ਕਿ ਦੀ ਸਾਡੀ ਅਸਲੀ ਕਿਰਿ ਹੈ ਉਹ ਪੰਜਾਬੀ cultures ਨੂੰ ਫੁੱਲਦੀ ਜਾ ਰਹੀ ਹੈ ਸਿਰਫ ਇਸ ਵਿਰਸੇ ਨੂੰ ਬਰਕਰਾਰ ਰੱਖਣ ਲਈ ਅਸੀਂ ਇੱਕ ਤਿਉਹਾਰ ਮਨਾਇਆ ਹੈ ਅਸੀਂ ਆਪਣੇ ਮੁਹੱਲੇ ਦੀਆਂ ਆਪਣੇ ਸ਼ਹਿਰਾਂ ਦੀਆਂ ਸਾਰੀਆਂ ਲੋਕਾਂ ਨੂੰ ਇਕੱਠੇ ਕਰਕੇ ਪੁੜੀਆਂ ਨੂੰ ਇਕੱਠੇ ਕਰਕੇ ਇਹ ਤਿਉਹਾਰ ਮਨਾਇਆ ਹੈ ਅੱਗੇ ਵੱਧੋ ਪਰ ਆਪਣੇ ਪੰਜਾਬ ਦੇ ਕਲਚਰ ਨੂੰ ਪੰਜਾਬੀ ਵਿਰਸੇ ਨੂੰ ਭੁੱਲੋ ਨਾ ਉਹਨੂੰ ਹੀ ਨਾਲ ਲੈ ਕੇ ਚੱਲੋ ਕੀ ਨਾਮ ਆ ਰਿਹਾ ਹੈ ਨੰਗਾਪਾ ਅੱਜ ਤੀਆਂ ਦਾ ਜਿਹੜਾ ਤਿਹਾਰ ਮਨਾਇਆ ਕੀ ਕਹਣਾ ਜਾਂਦਾ ਜਿਵੇਂ ਸਾਡਾ ਪੁਰਾਣਾ ਵਿਰਸਾ ਸੀ ਅਮੀਰ ਵਿਰਸਾ ਉਹਨੂੰ ਸਾਡੀ ਨੌਜਵਾਨ ਪੀੜ੍ਹੀ ਭੁੱਲਦੀ ਜਾ ਰਹੀ ਹੈ ਤੇ ਵੈਸਟਰਨ ਕਲਚਰ ਨਾਲ ਜੁੜਦੀ ਜਾ ਰਹੀ ਕਿਵੇਂ ਦੇਖਦੇ ਹੋ ਇਸੇ ਕੋਈ ਸ਼ੱਕ ਨਹੀਂ ਕਿ ਜੀ ਸਾਡੀ ਅੱਜ ਦੀ ਪੀੜ੍ਹੀ ਹੈ ਕੋਹ ਪੰਜਾਬੀ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ ਸਿਰਫ ਇਸ ਵਿਰਸੇ ਨੂੰ ਬਰਕਰਾਰ ਰੱਖਣ ਲਈ ਅਸੀਂ ਤੀਆਂ ਦਾ ਜਿਹੜਾ ਮਨਾਇਆ ਹੈ ਅਸੀਂ ਆਪਣੇ ਮੁਹੱਲੇ ਦੀਆਂ ਆਪਣੇ ਸ਼ਹਿਰਾਂ ਦੀਆਂ ਸਾਲੀਆਂ ਉਹ ਤੁਹਾਨੂੰ ਇਕੱਠੇ ਕਰਕੇ ਕੁੜੀਆਂ ਨੂੰ ਇਕੱਠੇ ਕਰਕੇ ਇਹ ਤੇ ਹਰ ਮਨਾਇਆ ਤਾਂ ਜੋ ਜਿਉ ਤੁਹਾਡਾ ਵਿਰਸਾ ਹੈ ਅਸੀਂ ਆਪਣੇ ਵਿਰਸੇ ਨਾਲ ਜੁੜੀ ਰਹੀਏ ਤੇ ਪੰਜਾਬੀ ਜੋ ਤੁਹਾਡਾ ਕਲਚਰ ਹੈ ਉਸ ਨੂੰ ਅਨੁਸਨਾ ਪੁੱਜੀ ਕਿਹੜੇ ਕਿਹੜੇ ਪ੍ਰੋਗਰਾਮ ਵਿਚ ਰਿਜ਼ਿਊਟ ਕਰਾਇਆਗੇ ਨਹੀਂ ਅਸੀਂ ਦੇ ਵਿੱਚ musicals theater ਸੀ ਤੇ ਗੇਮਸ ਹੋਣ ਕਿਤਾ ਡਾਂਸ ਪਰਫੋਰਮੈਂਸ ਤੇ ਨੌਜਵਾਨ ਪੀੜੀ ਨੂੰ ਕੀ ਕਹਣਾ ਜਾਂਦਾ ਜਦੋਂ ਵੈਸਟਰਨ ਕਲਚਰ ਦੇ ਨਾਲ ਜੁੜਦੀ ਜਾ ਰਹੀ ਹੈ ਕੀ ਕਹਣਾ ਜਾਂਦਾ ਮੈਂ ਤਾਂ ਇਹਨਾ ਕਹਿਣਾ ਚਾਹਾਂਗੀ ਨੌਜਵਾਨ ਟੀਨੀ ਨੂੰ ਕਿ ਅੱਗੇ ਵੱਧੋ ਪਰ ਆਪਣੇ ਪੰਜਾਬੀ ਕਲਚਰ ਨੂੰ ਪੰਜਾਬੀ ਵਿਰਸੇ ਨੂੰ ਭੁੱਲੋ ਨਾ ਉਹਨੂੰ ਵੀ ਨਾਲ ਲੈ ਕੇ ਚੱਲੋ ਕਿਉਂਕਿ ਅਸੀਂ ਇਸ ਪੰਜਾਬ ਨਾਲ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਆਂ ਸਾਨੂੰ ਇਸੇ ਵਿਰਸੇ ਨੂੰ ਸਾਨੂੰ ਇਸ ਦੀ ਖਾਸੀਅਤ ਨੂੰ ਭੁੱਲਣਾ ਨਹੀਂ ਚਾਹੀਦਾ ਸਾਨੂੰ ਸਾਡੀ ਆਪਣੀ ਪਹਿਚਾਣ ਪੰਜਾਬੀ ਵਿਰਸੇ ਨਾਲ ਹੀ ਹੈ ਪੰਜਾਬ ਪੰਜਾਬੀ ਆ ਪੰਜਾਬ ਦੇ ਪੰਜਾਬੀ ਵਿਰਸੇ ਨਾਲ ਸਾਡੀ ਪਹਿਚਾਣ ਹੈ ਪੰਜਾਬੀ ਕੀ ਨਾਮ ਆ ਰਿਹਾ ਜੀ ਮੇ ਤਾਂ ਵੀਚ ਆ ਅੱਜ ਤੀਜ ਮੇਲਾ ਮਨਾਇਆ ਗਿਆ ਕੀ ਕਰਾਂ ਚਾਹਦੇ ਇਹ ਤੀਜ ਮੇਲਾ ਵੀ ਤਾਂ ਹੀ ਮਨਾਇਆ ਗਿਆ ਜੀ ਅੱਜ ਅਸੀਂ ਸਾਰੀਆਂ ਔਰੇ ਕੁੜੀਆਂ ਮਟਿਆਰਾਂ ਸਾਰੀਆਂ ਇੱਥੇ ਇਕੱਠੀਆਂ ਹੋਈਆਂ ਮੈਂ ਕੇ ਵੀ ਪੰਜਾਬ ਨੂੰ ਪੂਰੇ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦੀ ਐ ਕੈਨੇਡਾ ਜਾਣਾ ਛੱਡੋ ਤੇ ਕੁੜੀਆਂ ਔਰੇ ਰਾਂਗਿਆ ਦਿੱਕਾ ਪਰ ਤੁਸੀਂ ਕਿਹਾ ਬਚਾਉਗੇ ਜੇ ਤੁਸੀਂ ਪਾਰੇ ਜਾ ਰਹੇ ਹੋ ਕੋਈ ਫਾਇਦਾ ਨਹੀਂ ਉੱਥੇ ਜਾ ਕੇ ਤੀਆਂ ਮਨਾ ਰਹੇ ਕੋਈ ਫਾਇਦਾ ਨਹੀਂ ਆਪਣੇ ਪੰਜਾਬ ਨੂੰ ਵਧਾਓ ਤੁਸੀਂ ਜਾ ਕੇ ਬਾਲੀ ਕੰਟਰੀ ਨੂੰ ਪ੍ਰਮੋਟ ਕਰ ਰਹੇ ਹੋ ਕੋਈ ਫਾਇਦਾ ਨਹੀਂ ਪੰਜਾਬ ਚ ਰਹੋ ਪੰਜਾਬ ਦੇ ਵਿੱਚੋਂ ਲੋਕੇ ਲੈ ਕੇ ਜਾਓ ਥੈਂਕ ਯੂ ਸੋ ਮਚ ਯਾ ਅਸੀਂ ਕਰਤੀ ਹੋਈ ਹੈ ਸਾਰੇ ਮਹੱਲਿਆਂ ਨੇ ਠੰਗੜੇ ਗਿੱਧੇ ਡੱਪਾ ਕਰਿਆ ਕਿਉਂਕਿ ਅਸੀਂ ਸਾਰੇ ਇਸ ਵਰਦੀ ਨੇ ਮੋਸਟ ਆਫ ਆਲ ਨਾ ਵਰਕਿੰਗ ਹੋਣ ਦਾ ਟਾਈਮ ਹੀ ਨਹੀਂ ਹੁੰਦਾ ਆਪਣੇ ਕੋਲ ਤੇ ਅੱਜ ਜਿਸ ਤਰ੍ਹਾਂ ਕਿ ਸਾਰੇ ਮਹੱਲਿਆਂ ਨੇ ਇਕੱਠੇ ਹੋ ਕੇ ਠੰਗੜਾ ਕੀਤਾ ਪਾਇਆ ਤੇ ਨਾਲੇ ਹੱਸ ਕੇ ਖੇੜੇ ਆਪਣੇ ਲਈ ਟਾਈਮ ਕਰਿਆ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਜਾਂ ਤਾਂ ਘਰ ਦਾ ਕੰਮ ਹੁੰਦਾ ਹੈ ਜਾਂ ਜੋਬ ਦਾ ਹੁੰਦਾ ਆਪਣੇ ਵਾਸਤੇ ਟਾਈਮ ਹੀ ਨਹੀਂ ਹੁੰਦਾ ਨਾ ਸੱਜਣੇ ਦਾ ਸਬਰਨੇ ਦਾ ਉਹਨਾਂ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਇਹ ਦਿਹਾੜੀ ਬੜੀ ਖੁਸ਼ੀ ਨਾਲ ਮਨਾਇਆ ਹੈ ਕਿ ਬਹੁਤ ਇੰਜੋਏ ਕੀਤਾ ਅਸੀਂ ਸਾਰੇ थैंक यू ਸੋ ਮਚ ਜਨਾ ਮੋਬਾਈਲ ਆ ਮੋਬਾਈਲ ਨੇ ਵੀ ਪਿਆਰ ਰਾਤਾਪਸੀ ਜਿਵੇਂ ਕੀ ਪਹਿਲਾਂ ਇੱਕ ਦੂਜੇ ਨਾਲ ਮਿਲਦੇ ਹੁੰਦੇ ਸੀ ਜਾ ਕੇ ਪਰ ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਨੇ प्यार घटाता है दुनिया पाती है नो डाउट कि मोबाइल के आने से हमारे जीवन में बहुत अच्छी तरक्की हुई है हमने बहुत टेक्नोलॉजी से जुड़ भी गई है लेकिन मोबाइल के इतने ज़्यादा इफेक्ट के साथ साइड इफेक्ट ज़्यादा हो रही है बच्चों की आई आईसाइट वीक हो रही है और हम क्या कर रहे हैं हम अपने फ्रेंड सत्ता छूट के सारा दिन मोबाइल से लगे रहते हैं वॉक करना है कुछ देखना है सब मोबाइल में बैठ जाते हैं ना अपने फैमिली को टाइम दे पा रहे हैं ना बच्चों को टाइम दे पा रहे हैं तो मोबाइल से थोड़ी डिस्टेंस को यूज़ करो ਉਹ ਰੁਕ ਕੇ ਮੈਂ ਨਹੀਂ ਉਸ ਨੂੰ ਕਰਨਾ ਚਾਹੀਦਾ ਠੀਕ ਹੈ ਗੁਰਦੀਪ ਮੇਲੇ ਦਾ ਮੇਰਾ ਨਾਮ ਗੁਰਦੀਪ ਕੌਰ ਹੈ ਅਸੀਂ ਟੀਆਂ ਦਾ ਤਿਹਾਰ ਬਹੁਤ ਵਧੀਆ ਮਨਾਇਆ ਅਸੀਂ ਐਕਚੁਅਲੀ ਜਦ ਇਹ ਸਾਰੇ ਜਣੇ ਇਕੱਠੇ ਹੋਏ ਆ ਸੀ ਕਿ ਇਹ ਟੀਜ ਪਹਿਲਾਂ ਸਾਰਿਆਂ ਨੇ ਦਾ ਕੀਤੀ ਸੀ ਕਿ ਜੋ ਵੀ ਅਸੀਂ ਟੀਆਂ ਦਾ ਤਿਹਾਰ ਮਨਾਵਾਂਗੇ ਉਹਦੇ ਵਿੱਚ ਹਿੰਦੀ ਇੰਗਲਿਸ਼ ਬਿਲਕੁਲ ਵੀ ਨਹੀਂ ਹੋਊਗੀ ਸਿਰਫ ਪੰਜਾਬੀ ਜੋ ਵੀ ਪੁਰਾਣੇ ਲੋਕ ਗੀਤ ਹੋਣਗੇ ਪੁਰਾਣੇ ਗਾਣੇ ਹੋਣਗੇ ਜੋ ਵੀ ਜੋ ਜਿਵੇਂ ਸੁਰਿੰਦਰ ਕੌਰ ਦੇ ਸੀ ਰਣਜੀਤ ਕੌਰ ਦੇ ਸੀ ਪੁਰਾਣੀ ਹਰ ਇੱਕ ਚੀਜ਼ ਹੋਏਗੀ ਅਸੀਂ ਮਤਲਬ ਇਹਨਾਂ ਨੂੰ ਪਹਿਲਾਂ ਕਹਤਾ ਸੀ ਸਭ ਨੂੰ ਵੀ ਆਪਣਾ ਫੋਨ ਛੱਡੋ ਤੇ ਆਪਣੀ ਪਰਫਾਰਮੈਂਸ ਤਿਆਰ ਕਰੋ ਸਾਰੇ ਜਾਣਿਆਂ ਨੇ ਇੰਨੀ ਤਿਆਰੀ ਕੀਤੀ ਤੇ 3-4 ਦਿਨ ਤੋਂ ਦਾ ਲਗਾਤਾਰ ਸਭ ਦੇ ਫੋਨ ਐਵੇਂ ਸੀ ਕਿ ਵੀ ਸਾਈਡ ਰੱਖੇ ਹੋਏ ਸੀ ਕਿ ਹੁਣ ਸਿਰਫ ਗਿੱਧਾ ਪਾਣਾ ਹੈ ਬੋਲੀਆਂ ਪਾਣੀਆਂ ਵੀ ਸਭ ਨੇ ਹੱੱਪੇ ਕੀਤੇ ਹਨ ਸੁਹਾਗ ਝੋੜੀਆਂ ਦੇ ਇਹਨਾਂ ਨੂੰ ਬਿਲਕੁਲ ਨਹੀਂ ਪਤਾ ਸੀ ਅੱਜ ਸਭ ਨੂੰ ਯਾਦ ਸੀ ਕਿ ਹਾਂਜੀ ਇਹ ਸਾਡੇ ਸੁਹਾਗ ਹੈ ਇਹ ਝੋੜੀਆਂ ਨੇ ਵੀ ਅਸੀਂ ਪੰਜਾਬੀ ਨਾਲ ਬਿਲਕੁਲ ਇਹ ਲਾ ਵੀਰ ਸਨ ਅਜੁਰ ਨੇ ਅੱਜ ਇਹਨਾਂ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਸਾਨੂੰ ਵੀ ਐਵੇਂ ਲੱਗੇ ਸਾਨੂੰ ਸਿੱਖਣਾ ਚਾਹੀਦਾ ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲੇ ਆ ਤੇ ਐਵੇਂ ਹੋ ਰਿਹਾ ਸੀ ਕਿ ਹਾਂਜੀ ਅੱਜ ਪੰਜਾਬ ਦੇ ਵਿੱਚ ਲੱਗ ਰਿਹਾ ਵੀ ਹੈਗਾ ਵਿਰਸਾ ਤੋੜਾ ਠੀਕ ਹੈ